ਮੈਂ ਆਣੀ ਆ ਘੰਟੇ ਕੁ ਤੱਕ, ਠੀਕ ਆ? ਘਰ ਦਾ ਸਾਰਾ ਕੰਮ ਕਰਕੇ ਹਟੀ, ਘਰ ਦਾ ਕੰਮ ਸਾਰਾ ਕਰ ਲਈ, ਮੈਂ ਆਨੀ ਆ, ਕੰਮ ਆ ਜ਼ਰੂਰੀ। ਅੱਛਾ ਮੰਮੀ ਜੀ ਜਾਓ। ਮੰਮੀ ਜੀ ਕਿੱਥੇ ਚੱਲੇ ਆ ਤਾਂ ਤੁਸੀਂ? ਤੂੰ ਪਹਿਲੇ ਹੀ ਟੋਕ ਲਿਆ ਕਰ, ਮੈਂ ਬਹੁਤ ਜ਼ਰੂਰੀ ਕੰਮ ਚੱਲੀ ਸੀ, ਪਿੱਛੇ ਟੋਕ ਲਾ ਦਿੰਦੀਆਂ ਐ ਤੁਸੀਂ। ਸਤਿ ਸ੍ਰੀ ਅਕਾਲ ਭੈਣ ਜੀ, ਘਰੇ ਹੀ ਆ? ਸਤਿ ਸ੍ਰੀ ਅਕਾਲ, ਸ਼ੁਕਰ ਅੱਜ ਘਰ ਮਿਲ ਗਏ। ਪਤਾ ਮੈਂ ਅਹ, ਇੰਨੇ ਚੋਣ ਆਈ ਸੀਗੀ, ਮੈਂ ਕਿਹਾ ਪੈਨਸ਼ਨ ਹੀ ਮਿਲ ਵੀ ਜਾਵੇ ਮੋਹਰੇ ਹਨਾ। ਤੇ ਸਤਿ ਸ੍ਰੀ ਅਕਾਲ। ਹੋਰ ਮਿੰਦੋ, ਹੋਰ ਸੁਣਾ, ਹੋਰ ਕਿੱਦਾਂ ਤੂੰ? ਹਾਂ ਬਸ ਮੈਂ ਸੁੱਤੀ ਸੀਗੀ, ਮੇਰੀ ਸਿਹਤ ਨਹੀਂ ਠੀਕ ਹੈਗੀ, ਕਈ ਦਿਨ ਹੋ ਗਏ। ਆਹੋ ਮੇਰੀ ਸਿਹਤ ਨਹੀਂ ਠੀਕ ਹੈਗੀ ਤੇ ਮੈਂ ਦਵਾਈ ਲੈ ਕੇ ਪਈ ਸੀਗੀ ਤੇ ਅੱਖ ਲੱਗ ਗਈ। ਹੋਰ ਤੂੰ ਗੇਟ ਖੜਕਾਇਆ ਤੇ ਇੱਕਦਮ ਅਹ, ਖੁੱਲ ਗਈ। ਨਾ ਕੋਈ ਨਹੀਂ, ਹੁਣ ਤਾਂ ਮੈਂ ਪੈ ਲਈ ਸੀਗੀ। ਹੋਰ ਸੁਣਾ ਕਿੱਦਾਂ, ਘਰ ਦੇ ਠੀਕ ਆ ਸਾਰੇ? ਪੁੱਤ ਪਾਣੀ ਲਿਆਈ ਆਂਟੀ ਲਈ। ਅੱਛਾ। ਆਣ ਲੱਗੀ ਨੂੰਹ ਨੇ ਟੋਕ ਲਾਤੀ, ਮੰਮੀ ਆ ਕੇ ਕਿੱਥੇ ਚੱਲੀ ਆ? ਫਿਰ ਡਰ ਲੱਗਦਾ, ਬੰਦਾ ਚੰਗੇ ਕੰਮ ਲਈ ਨਿਕਲੇ ਆ, ਫਿਰ ਡਰ ਲੱਗਦਾ ਆ। ਕਹਿ ਫਿਰ ਮੈਂ ਉਹਨੂੰ ਵੀ ਚੁੱਪ ਕਰਾਇਆ, ਮੈਂ ਕਿਹਾ ਚੁੱਪ ਕਰ, ਪਿੱਛੋਂ ਟੋਕੀ ਦਾ ਨਹੀਂ ਹੁੰਦਾ। ਹੋਰ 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 ਪੈਂਚਣੀਏ ਕਿੱਦਾਂ, ਕਿਆ ਕਰਦੇ ਸੀਗੇ? ਹੋਰ ਠੀਕ ਆ ਮੈਂ। ਹਾਂ ਸੋਹਣੀ ਲੱਗਦੀ ਚਾਦਰ ਵਿਛੀ ਉਹ। ਹਾਂ ਕੰਮ ਵਾਲੀਆਂ ਲੱਗੀਆਂ ਪੈਂਚਣੀ ਹੁਣ? ਅੱਛਾ ਸੋਹਣੀ ਸਫਾਈ ਸੋਹਣੀ ਕੀਤੀ ਆ, ਲੱਗੀਆਂ ਕੰਮ ਵਾਲੀਆਂ? ਅੱਛਾ ਮੈਂ ਬਸ ਮੈਂ ਆਈ ਸੀਗੀ। ਹੋਰ ਕਰਾਈ ਜਾਂਦੀ ਆ ਰਿਸ਼ਤੇ ਫਿਰ? ਅੱਛਾ ਅੱਛਾ, ਚਲੋ ਕੋਈ ਨਹੀਂ। ਨਾ ਨਾ ਮਿੰਦੋ, ਅਸੀਂ ਨਹੀਂ ਨੀਟੇ ਦਾ ਨਹੀਂ ਕਰਨਾ ਹਾਲੇ ਰਿਸ਼ਤਾ, ਨੀਟੇ ਦਾ ਨਹੀਂ ਕਰਨਾ। ਨਹੀਂ ਨਹੀਂ, ਨੀਟਾ ਆਪਣਾ ਪੈਰਾਂ ਤੇ ਤਾਂ ਖੜਾ ਨੀਗਾ, ਨਸ਼ੇ ਭੈਣ ਕਰਦਾ ਮਿੰਦੋ, ਨਸ਼ੇ ਕਰਦਾ ਆ। ਨਾ ਨਾ, ਅਸੀਂ ਕਿਸੇ ਦੀ ਕੁੜੀ ਦੀ ਜ਼ਿੰਦਗੀ ਬਰਬਾਦ ਨਹੀਂ ਕਰਨੀ ਭੈਣੇ। ਤੂੰ ਤੈਨੂੰ ਪਤਾ ਹੀ ਹੈ, ਤੇਰੇ ਤੋਂ ਕੋਈ ਲੁਕੋ ਆ? ਸਾਰੇ ਪਿੰਡਾਂ ਪਿੰਡਾਂ ਨੂੰ ਪਤਾ। ਜਦ ਦਾ ਉਹਦਾ ਬਾਪੂ ਪੂਰਾ ਹੋਇਆ, ਉਸ ਤੋਂ ਬਾਅਦ ਉਹ ਸਾਰੀ ਜ਼ਮੀਨ ਵੇਚ ਵੇਚ ਕੇ ਉਹਨੇ ਪਤਾ ਨਹੀਂ ਕਿੱਥੇ ਕਿੱਥੇ ਕੀ ਕੀ ਵੇਚ ਕੇ ਘਰ ਦਾ ਨਸ਼ਿਆਂ 'ਚ ਪੈ ਗਿਆ ਉਹ। ਹੋਰ ਤੂੰ ਕੀ ਕਿਹਾ ਉਹਨਾਂ ਨੂੰ, ਕੁੜੀ ਵਾਲਿਆਂ ਨੂੰ, ਇਹਦੇ ਬਾਰੇ, ਨੀਟੇ ਬਾਰੇ? ਤੂੰ ਇਹੀ ਦੱਸਿਆ ਹੈ ਕਿ ਪੈਂਚਣੀ ਦਾ ਮੁੰਡਾ ਆ, ਅੱਸੀ ਕਿੱਲੇ ਜ਼ਮੀਨ ਆ। ਤੈਨੂੰ ਕੀ ਪਤਾ ਅੱਸੀ ਕਿੱਲੇ ਤੇ ਅੱਸੀ ਕਿੱਲਿਆਂ ਦਾ ਤੀਹ ਕਿੱਲੇ ਰਹਿ ਗਏ। ਹੋਰ ਲੈ, ਨਾ ਨਾ ਨਹੀਂ ਨਹੀਂ, ਮੈਂ ਪੈਂਚਣੀ ਦੱਸਿਆ ਸੀਗਾ, ਮੈਂ ਦੱਸਿਆ ਸਾਰਾ। ਮੈਂ ਕਿਹਾ ਆਪਣੇ ਪਿੰਡ ਜਿਹੜੇ ਨਾਲ ਦੇ ਪਿੰਡ ਦੀ ਪੈਂਚਣੀ ਆ, ਉਹਨਾਂ ਦਾ ਮੁੰਡਾ ਆ, ਉਹ ਤਾਂ ਖੁਸ਼ ਬਹੁਤ ਹੋਏ। ਫੇਰ ਮੈਂ ਫਿਰ ਮੈਂ ਦੱਸਿਆ ਕਿ ਨਾਲ ਦੇ ਪਿੰਡ ਮੁੰਡੇ ਦੇ ਅੱਸੀ ਕਿੱਲੇ ਜ਼ਮੀਨ ਵੀ ਆ ਹੈ। ਫਿਰ ਮੈਂ ਦੱਸਿਆ ਕਿ ਕੱਲਾ ਕੱਲਾ ਮੁੰਡਾ ਆ, ਤੇ ਦੱਸਿਆ ਕਿ ਸਾਰੀਆਂ ਸਾਰਾ ਦੱਸਿਆ ਕਿ ਉਹਨਾਂ ਦਾ ਜਾਤ ਗੋਤ ਸਾਰਾ ਕੁਝ ਤੁਹਾਡਾ ਦੱਸਿਆ। ਤੇ ਕੁੜੀ ਦਾ ਉਹਦਾ ਬਾਪ ਬਹੁਤ ਖੁਸ਼ ਹੋਇਆ, ਕਹਿੰਦਾ ਕਿ ਚੱਲ ਵਧੀਆ ਮੇਰੀ ਕੁੜੀ ਦਾ ਰਿਸ਼ਤਾ ਹੋ ਜਾਵੇ, ਪੈਂਚਣੀ ਦੇ ਘਰ ਜਾਊ, ਮੇਰੀ ਕੁੜੀ ਰਾਜ ਕਰੂਗੀ। ਹੋਰ ਮੈਂ ਦੱਸਿਆ ਕਿ ਮੁੰਡਾ ਮੋਨਾ ਆ, ਉੱਦਾਂ ਮੈਂ ਵੀ ਦੱਸਤਾ ਆ। ਤੇ ਹੋਰ ਮੈਂ ਕਿਹਾ ਰਾਜ ਕਰੂਗੀ ਤੁਹਾਡੀ ਕੁੜੀ, ਉੱਥੇ ਰਾਜ ਕਰੂਗੀ। ਤੇ ਪੈਂਚਣੀ ਦਾ ਮੁੰਡਾ ਆ, ਕੱਲਾ ਕੱਲਾ ਮੁੰਡਾ ਆ, ਹੈ ਤਿੰਨ ਭੈਣਾਂ ਦਾ ਕਿ ਭਰਾ ਆ, ਕੱਲਾ ਕੱਲਾ ਮੁੰਡਾ ਆ। ਤੇ ਮੈਂ ਸਾਰਾ ਕੁਝ ਦੱਸ ਕੇ ਆਈ ਆ ਉਹਨਾਂ ਨੂੰ, ਹੋਰ ਦੱਸ ਕੇ। ਹਰ ਇੱਕ ਦੇ ਮਿੰਦੋ ਸੁਪਨੇ ਹੁੰਦੇ ਆ ਕਿ ਸਾਡੀ ਕੁੜੀ ਵਧੀਆ ਘਰ ਜਾਵੇ ਹਨਾ, ਵਧੀਆ ਉਹਦੀ ਇੱਜ਼ਤ ਮਾਣ ਕਰਨ ਵਾਲਾ ਉਹਦਾ ਘਰ ਵਾਲਾ ਹੋਵੇ ਹਨਾ। ਅਸੀਂ ਬੈਠੇ ਰਹਿਣਾ ਆ ਜਿਹਨੇ ਉਹ ਜਿਹਨਾਂ ਉਹਨੂੰ ਮਾਂ ਬਾਪ ਨੇ ਲੜ ਲਾਣਾ ਆ, ਜਦ ਉਹੀ ਨਹੀਂ ਖਰਾ ਹੈਗਾ ਫਿਰ ਅਸੀਂ ਰਿਸ਼ਤਾ ਕਾਹਦੇ ਕਰਨਾ ਆ? ਨਾ ਨਾ ਝੂਠ ਤੂਫਾਨ ਬੋਲ ਕੇ ਅਸੀਂ ਮਿੰਦੋ ਰਿਸ਼ਤਾ ਨਹੀਂ ਕਰਨਾ ਹੈਗਾ। ਨਹੀਂ, ਮੇਰੀਆਂ ਆਪਣੀਆਂ ਤਿੰਨ ਧੀਆਂ ਆ ਤੇ ਮੈਂ ਹਾਂ ਕੰਮ ਮੈਂ ਨਹੀਂ ਕਰਨੇ, ਨਾ ਨਾ ਨਾ, ਪਰਮਾਤਮਾ ਨੂੰ ਮੂੰਹ ਵੀ ਦਿਖਾਣਾ ਆਪਣਾ ਨਹੀਂ। ਝੂਠ ਤੂਫਾਨ ਬੋਲ ਕੇ ਨਹੀਂ ਮਿੰਦੋ ਰਿਸ਼ਤੇ ਕਰਾਣੇ। ਮਿੰਦੋ ਬੁਰਾ ਨਾ ਮੰਨੀ ਤੁਸੀਂ, ਆ ਜਿਹੜੇ ਲਾਲਚ ਦੀ ਖਾਤਰ ਨਾ ਤੁਸੀਂ ਝੂਠ ਤੂਫਾਨ ਬੋਲ ਕੇ ਜਿਹੜੇ ਰਿਸ਼ਤੇ ਕਰਾਉਂਦੀਆਂ ਹੈ ਨਾ, ਇਹ ਬਹੁਤ ਖਰਾਬ, ਤਾਂ ਹੀ ਵਿਚਾਰੀਆਂ ਧੀਆਂ ਪੇਕਿਆਂ ਦੇ ਘਰ ਬੈਠੀਆਂ ਆ। ਇਹ ਰਿਸ਼ਤੇ ਟੁੱਟਦੇ ਹੀ ਤਾਂ ਹੀ ਆ ਜਦੋਂ ਇਹ ਜ਼ਰੂਰੀ ਨਹੀਂ ਪਏ ਮੁੰਡੇ ਵਾਲੇ ਇੱਕ ਮੁੰਡਾ ਹੀ ਖਰਾਬ ਹੁੰਦਾ, ਕੁਛ ਕੁੜੀਆਂ ਵੀ ਚਲੋ ਇਦਾਂ ਹੁੰਦੀਆਂ ਆ। ਤੇ ਮੇਨ ਜਿਹੜੀ ਇਹ ਗੱਲ ਆ ਨਾ ਜਾਂਦੀ ਆ ਜਿਹੜੇ ਰਿਸ਼ਤੇ ਕਰਾਉਂਦੇ ਆ ਹਨਾ, ਤੁਹਾਨੂੰ ਇਹ ਦੋਨਾਂ ਧਿਰਾਂ ਦਾ ਸੋਚਣਾ ਚਾਹੀਦਾ ਆ ਕਿ ਕੁੜੀ ਕਿੱਦਾਂ ਦੀ ਆ, ਕੁੜੀ ਦਾ ਪਰਿਵਾਰ ਕਿੱਦਾਂ ਦਾ, ਕੁੜੀ ਪੜ੍ਹੀ ਲਿਖੀ ਕਿੱਦਾਂ ਕਿੰਨੀ ਕੁ ਆ, ਕੁੜੀ ਨੂੰ ਕਿਆ ਆਂਦਾ ਕੀ ਹੈ ਨਾ ਸਾਰਾ। ਫਿਰ ਤੁਹਾਨੂੰ ਮੁੰਡੇ ਵਾਲਿਆਂ ਦਾ ਵੀ ਦੇਖਣਾ ਚਾਹੀਦਾ ਮਿੰਦੋ ਕਿ ਮੁੰਡਾ ਕੁੜੀ ਦੇ ਕਾਬਿਲ ਹੈਗਾ ਆ, ਮੁੰਡਾ ਆਪਣੇ ਪੈਰਾਂ ਤੇ ਸਟੈਂਡ ਹੈਗਾ ਆ ਕਿ ਬਾਪ ਦਾਦੇ ਦੀ ਕਮਾਈ ਤੇ ਹੀ ਐਸ਼ ਕਰਨ ਵਾਲਾ ਆ। ਮਿੰਦੋ ਅਸੀਂ ਉਹਦਾ ਬਾਪੂ ਚੱਲ ਤੁਰ ਗਿਆ, ਹੁਣ ਅਸੀਂ ਬੈਠੇ ਰਹਿਣਾ ਆ ਇੱਥੇ? ਹੋਰ ਹੁਣ ਨਹੀਂ, ਹੁਣ ਦੇਖ ਹੁਣ ਮੈਂ ਨਾ ਰਹੀ, ਉਹਦਾ ਬਾਪੂ ਨਹੀਂ ਰਿਹਾ, ਕੱਲ ਨੂੰ ਕਿਸੇ ਦਾ ਟਾਈਮ ਦਾ ਪਤਾ ਨਹੀਂ, ਮੈਂ ਨਹੀਂ ਰਹੀ, ਉਹ ਜ਼ਮੀਨਾਂ ਜਾਇਦਾਦਾਂ ਹੀ ਖਾ ਖਾ ਕੇ ਪਾਲੂਗਾ ਆਪਣਾ ਪਰਿਵਾਰ। ਜੇ ਜ਼ਮੀਨਾਂ ਜਾਇਦਾਦਾਂ ਹੀ ਸਾਰੀਆਂ ਖਤਮ ਹੋ ਗਈਆਂ ਫੇਰ ਆਪ ਹੀ ਘਰ ਰੁਲ ਜਾਣੇ ਆ ਹਨਾ। ਸੋ ਜ਼ਮੀਨ ਜਾਇਦਾਦ ਜਿਹੜੀ ਹੁੰਦੀ ਆ ਉਹ ਤਾਂ ਨਹੀਂ ਹੁੰਦੀ ਕਿ ਅਸੀਂ ਉਹ ਆਪਣਾ ਵਧਾ ਚੜਾ ਕੇ ਆਪਾਂ ਕੁੜੀ ਵਾਲਿਆਂ ਨੂੰ ਦੱਸ ਕੇ ਆਪਾਂ ਆਪਣੇ ਨਸ਼ੇਰੀਏ ਮੁੰਡਿਆਂ ਦਾ ਰਿਸ਼ਤਾ ਕਰੀਏ ਹਨਾ। ਉਹ ਜ਼ਮੀਨ ਜਾਇਦਾਦ ਤਾਂ ਹੁੰਦੀ ਆ ਕਿ ਸਾਨੂੰ ਕਿਸੇ ਔਖੇ ਟਾਈਮ ਤੇ ਉਹਦਾ ਉਹਦਾ ਅਸੀਂ ਉਹ 'ਤੇ ਫਸਲ ਕਰ ਸਕੀਏ। ਜੇ ਅਸੀਂ ਬਾਹਰ ਨੌਕਰੀ ਪੇਸ਼ਾ ਨਹੀਂ ਕਰ ਸਕਦੇ, ਸਾਡੇ ਘਰ 'ਚ ਵਾਹੀ ਹੈਗੀ ਆ, ਅਸੀਂ ਉਹਨੂੰ ਮਿਹਨਤ ਕਰਕੇ ਹਨਾ ਆਪਣੀ ਖੇਤੀ ਕਰੀਏ ਤੇ ਉੱਤੇ ਮਿਹਨਤ ਕਰਕੇ ਫਸਲ ਮਿਹਨਤ ਕਰਕੇ ਪੈਸਾ ਕਮਾਈਏ। ਉਹ ਫਸਲ ਜਿਹੜੀ ਆਪਣਾ ਜ਼ਮੀਨ ਜਾਇਦਾਦ ਬਾਪ ਦਾਦਿਆਂ ਦੀ ਜਿਹੜੀ ਜ਼ਮੀਨ ਦੇ ਜਾਇਦਾਦ ਹੁੰਦੀ ਆ, ਉਹ ਮਿੰਦੋ ਤਾਂ ਨਹੀਂ ਹੁੰਦੀ ਹੈਗੀ ਵੀ ਉਹਨੂੰ ਵੇਚ-ਵੇਚ ਕੇ ਗੱਡੀਆਂ ਮਰਸਡੀਆਂ ਲੈ ਲਈਆਂ, ਵੇਚ-ਵੇਚ ਕੇ ਤੁਸੀਂ ਨਸ਼ਿਆਂ 'ਚ ਪੈ ਜਾਓ ਹਨਾ, ਵੇਚ-ਵੇਚ ਕੇ ਤੁਸੀਂ ਜਹਾਜ਼ਾਂ ਦੀਆਂ ਕੋਠੀਆਂ ਖੜੀਆਂ ਕਰ ਲਓ। ਨਹੀਂ, ਜਿਹੜਾ ਬੱਚਾ ਮਿੰਦੋ ਜ਼ਮੀਨ ਜਾਇਦਾਦ ਆਪਣੀਆਂ ਦੇ ਕਰਕੇ ਬੈਠਾ ਆ, ਉਹਦੇ ਵਿਆਹ ਜਿਹੜੇ ਮਾਂ-ਬਾਪ ਕਰ ਦਿੰਦੇ ਆ ਨਾ ਕਿ ਸਾਡੇ ਕੋਲ ਜ਼ਮੀਨ ਜਾਇਦਾਦ ਆ, ਮੁੰਡੇ ਦਾ ਵਿਆਹ ਕਰ ਦਿੰਨੇ ਆ, ਉਹ ਬਹੁਤ ਗਲਤ ਕਰਦੇ ਆ ਮਿੰਦੋ। ਹੁਣ ਮਿੰਦੋ ਤੂੰ ਬੁਰਾ ਨਾ ਮੰਨੀ, ਤੇਰੀ ਨੂੰਹ ਖੁਸ਼ ਆ? ਤੇਰੀ ਨੂੰਹ ਖੁਸ਼ ਆ? ਦੱਸ ਤੂੰ ਪਹਿਲਾਂ ਮੈਨੂੰ। ਤੇਰਾ ਮੁੰਡਾ ਪੂਰਾ ਨਸ਼ੇਰੀਆ ਆ। ਮੈਂ ਤੇਰੇ ਮੁੰਡੇ ਦੀ ਨਹੀਂ ਗੱਲ ਕਰਦੀ, ਮੇਰਾ ਮੁੰਡਾ ਵੀ ਨਸ਼ੇਰੀ ਆ। ਮੈਂ ਆਪਣੇ ਮੁੰਡੇ ਦਾ ਵਿਆਹ ਨਹੀਂ ਕਰਨਾ ਜਦ ਤੱਕ ਮੇਰਾ ਮੁੰਡਾ ਆਪਣੇ ਪੈਰੀ ਨਹੀਂ ਖੜਾ ਹੋ ਜਾਂਦਾ ਹਨਾ। ਵਿਚਾਰੀਆਂ ਆਪਣੇ ਪੇਕਿਆਂ ਦੇ ਘਰ ਉਹੀ ਉਹ ਵੀ ਬਹੁਤ ਧੀਆਂ ਬੈਠੀਆਂ ਜਿਨ੍ਹਾਂ ਨੂੰ ਝੂਠ ਤੂਫਾਨ ਬੋਲ ਕੇ ਰਿਸ਼ਤੇ ਕਰਾਈ ਜਾਂਦੇ ਆ ਹਨਾ। ਕੁੜੀ ਵਾਲੇ ਨੂੰ ਹੋਰ ਕੁਛ ਦੱਸ ਦਿੰਦੇ ਆ, ਮੁੰਡੇ ਵਾਲੇ ਨੂੰ ਹੋਰ ਕੁਛ ਦੱਸ ਦਿੰਦੇ ਆ, ਆਪਸ 'ਚ ਉਹਨਾਂ ਦੀਆਂ ਮੀਟਿੰਗਾਂ ਨਹੀਂ ਹੁੰਦੀਆਂ ਅੱਜ ਕੱਲ੍ਹ ਹਨਾ। ਉਹ ਜਿਹੜੇ ਆ ਵਿਚੋਲੇ ਹੁੰਦੇ ਉਹੀ ਕਹਿ ਦਿੰਦੇ ਅਸੀਂ ਵਿੱਚ ਪੈ ਕੇ ਕਰਾਇਆ ਆ, ਅਸੀਂ ਵਿੱਚ ਪੈ ਗਏ ਆ, ਸਾਰਾ ਕੁਝ ਦੱਸਤਾ ਆ, ਸਭ ਕੁਝ ਪੁੱਛ ਪੁਛਾਈਆ ਹੋ ਗਿਆ ਆ। ਸਾਡੇ ਮਾਂ-ਬਾਪ ਤੱਕ ਤਾਂ ਕੋਈ ਗੱਲ ਪਹੁੰਚਣ ਹੀ ਨਹੀਂ ਦਿੰਦਾ ਵਿਚੋਲਾ, ਸਿਰਫ ਇਸੇ ਕਰਕੇ ਮਿੰਦੋ ਕਿ ਮੁੰਦੀਆਂ ਪੈਣੀਆਂ, ਸੂਟ ਪੈਣੇ ਆ। ਹੈਂ, ਚੰਗੇ ਕਰਮ ਕਰੋ, ਚੰਗੇ ਕਰਮ ਕਰਨੇ ਚਾਹੀਦੇ ਆ। ਮੈਂ ਹੁਣ ਕੁੜੀ ਪੜ੍ਹੀ ਲਿਖੀ ਆ, ਨਰਸਿੰਗ ਦਾ ਵਿਚਾਰੀ ਕੋਰਸ ਕਰਦੀ ਆ, ਮੈਂ ਉਹਨੂੰ ਆਪਣੇ ਨਸ਼ੇਰੀਏ ਮੁੰਡੇ ਦੇ ਨਾਲ ਕਿਉਂ ਵਿਆਹਣਾ ਆ ਹਨਾ? ਨਾ ਨਾ, ਅਸੀਂ ਆਪਣੇ ਮੁੰਡੇ ਦਾ ਰਿਸ਼ਤਾ ਨਹੀਂ ਕਰਨਾ ਹਨਾ। ਜਦ ਸਾਡਾ ਮੁੰਡਾ ਆਪਣੇ ਪੈਰੀ ਖੜਾ ਹੋਊਗਾ, ਮੈਂ ਤਾਂ ਉਹਨੂੰ ਬਾਪ ਦਾਦੇ ਦੀ ਇੱਕ ਵੀ ਹੁਣ ਚੀਜ਼ 'ਚ ਉਹਨੂੰ ਮੈਂ ਇਨਵੋਲਵ ਨਹੀਂ ਕਰਨਾ ਹੈਗਾ। ਮੈਂ ਇਹੀ ਕਹਿਣਾ ਆ, ਤੇਰਾ ਵਿਆਹ ਤਾਂ ਕਰਨਾ, ਆਪਣਾ ਕੁਝ ਪਹਿਲਾਂ ਕੰਮਕਾਰ ਸੈੱਟ ਕਰ, ਕੁਛ ਮੈਨੂੰ ਦਿਖਾ ਕਮਾ ਕੇ, ਮੈਨੂੰ ਵੀ ਦਿਖੇ ਕਿ ਤੂੰ ਆਪਣਾ ਪਰਿਵਾਰ ਪਾਲ ਲਊਗਾ, ਮੈਨੂੰ ਵੀ ਦਿਖੇ ਕਿ ਤੇਰੇ ਪਰਿਵਾਰ ਤੇਰੇ ਗਾਹਾਂ ਬੱਚੇ ਹੋਣੇ ਆ, ਉਹ ਉਹਨਾਂ ਨੂੰ ਬੱਚਿਆਂ ਨੂੰ ਤੂੰ ਸਕੂਲ ਪੜ੍ਹਾਈਆਂ ਕਰਾਉਣੀਆਂ ਆ। ਇਹ ਥੋੜਾ ਹੈ ਕਿ ਬਾਪ ਦਾਦੇ ਦੇ ਖੇਤ ਆ, ਇੱਕ ਖੇਤ ਵੇਚ ਕੇ ਤੂੰ ਗੱਡੀ ਲੈ ਲਈ, ਇੱਕ ਖੇਤ ਵੇਚ ਕੇ ਤੂੰ ਬੱਚਿਆਂ ਨੂੰ ਬਲੈਤ ਭੇਜਤਾ ਪੜ੍ਹਨ ਵਾਸਤੇ। ਨਾ ਨਾ ਮਿੰਦੋ, ਅਸੀਂ ਨਹੀਂ ਰਿਸ਼ਤਾ ਕਰਨਾ। ਤੂੰ ਚਾਹੇ ਤੈਨੂੰ ਬੁਰਾ ਲੱਗੇ, ਅਸੀਂ ਨਹੀਂ ਰਿਸ਼ਤਾ ਕਰਨਾ ਹੈਗਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਿੰਦੋ, ਕੋਈ ਨਹੀਂ, ਸਾਨੂੰ ਕੋਈ ਨਹੀਂ, ਅਸੀਂ ਨਹੀਂ ਰਿਸ਼ਤਾ ਕਰਨਾ, ਜਾ ਤੂੰ, ਕੋਈ ਗੱਲ ਨਹੀਂ, ਹੋਰ ਅਸੀਂ ਨਹੀਂ ਕਰਨਾ। ਲੈ ਪੈਂਚਣੀ, ਏਦਾਂ ਕਾਹਦੇ ਕਹਿੰਨੀ ਆ? ਹੈਂ, ਮੈਂ ਪਤਾ ਨਹੀਂ ਕਿੰਨੇ ਕਿੰਨੇ ਮੈਂ ਰਿਸ਼ਤੇ ਕਰਾਏ ਆ, ਸਾਰੇ ਵਧੀਆ ਹੀ ਆ। ਨਹੀਂ, ਤੂੰ ਤਾਂ ਮੇਰਾ ਮੂਡ ਹੀ ਖਰਾਬ ਕਰ ਦਿੱਤਾ ਆ। ਨਹੀਂ ਨਹੀਂ, ਕੋਈ ਨਹੀਂ ਪੈਂਚਣੀ। ਨਹੀਂ, ਤੂੰ ਏਦਾਂ ਕਹਿੰਨੀ ਆ, ਮੈਂ ਕਿੰਨੇ ਪਿੰਡਾਂ ਪਿੰਡਾਂ 'ਚ ਪੈਂਚਣੀ ਰਿਸ਼ਤੇ ਕਰਾਏ ਆ। ਮੇਰੀ ਮੇਰੀ ਨੂੰਹ ਕਿਤੇ ਸੁਖੀ ਨਹੀਂ ਵੱਸਦੀ? ਮੇਰੀ ਨੂੰਹ ਬਥੇਰੀ ਸੁਖੀ ਵੱਸਦੀ ਆ। ਮੈਂ ਏਦਾਂ ਨਾ ਕਹਿ ਤੂੰ। ਹੈਂ, ਮੈਂ ਇੰਨੇ ਵਧੀਆ ਸਭ ਦੇ ਘਰ ਵੱਸਦੇ ਆ। ਮੇਰੀ ਨੂੰਹ ਕਿਤੇ ਭੁੱਖੀ ਮਰਦੀ ਆ? ਐਨੀ ਖੁਸ਼ ਰਹਿੰਦੀ ਆ ਮੇਰੀ ਨੂੰਹ, ਕਿਤੇ ਭੁੱਖੀ ਮਰਦੀ ਆ ਮੇਰੀ ਨੂੰਹ? ਰਹਿਣ ਦੇ, ਅਸੀਂ ਕਿਸੇ ਹੋਰ ਦਾ ਕਰਾ ਲਾਂਗੇ, ਕੋਈ ਗੱਲ ਨੀ।
ਸਭ ਤੋਂ ਜ਼ਿਆਦਾ ਜਿਹੜੇ ਰਿਸ਼ਤੇ ਟੁੱਟਦੇ ਆ ਨਾ, ਉਹ ਤਾਂ ਟੁੱਟਦੇ ਆ ਜਿਹੜੇ ਵਿਚੋਲੇ ਹੁੰਦੇ ਨਾ, ਮੇਨ ਰੋਲ ਵਿਚੋਲਿਆਂ ਦਾ ਹੁੰਦਾ ਆ। ਜਿਹੜੇ ਕਹਿੰਦੇ ਹੁੰਦੇ ਆ ਕਿ ਕੁੜੀ ਕੁੜੀ ਵਾਲਿਆਂ ਦੀਆਂ ਵੀ ਕੁਛ ਗੱਲਾਂ ਉਹ ਛੁਪਾ ਲੈਂਦੇ ਆ, ਮੁੰਡੇ ਵਾਲਿਆਂ ਦੀ ਵੀ ਛੁਪਾ ਲੈਂਦੇ ਆ। ਉਹਨਾਂ ਨੂੰ ਇਹ ਹੁੰਦਾ ਆ ਕਿ ਰਿਸ਼ਤਾ ਜੁੜ ਜਾਵੇ, ਸਾਨੂੰ ਟੂਮਾਂ ਪੈ ਜਾਣ, ਹਨਾ, ਸਾਡੀ ਵਡਿਆਈ ਹੋ ਜਾਵੇ ਕਿ ਅਸੀਂ ਰਿਸ਼ਤਾ ਇੱਕ ਹੋਰ ਕਰਾ ਦਿੱਤਾ ਆ। ਸੋ ਇਹ ਕੰਮ ਜਿਹੜੇ ਆ ਬੰਦ ਕਰ ਦਿਓ, ਤਾਂ ਹੀ ਕੁੜੀਆਂ ਵਿਚਾਰੀਆਂ ਆਪਣੇ ਪੇਕਿਆਂ ਦੇ ਘਰ ਬੈਠੀਆਂ ਆ। ਜਿਹੜੇ ਨਸ਼ੇਰੀਏ ਮੁੰਡਿਆਂ ਦਾ ਤੁਸੀਂ ਇਹ ਵਿਚੋਲੇ ਜਿਹੜੇ ਹੁਣ ਦੇਖਦੇ ਵੀ ਹੋਣੇ ਆ, ਜੇ ਕੋਈ ਕੋਈ ਹੋਇਆ ਤਾਂ ਮੇਰੀ ਗੱਲ ਦੇਖ ਕੇ ਤੁਸੀਂ ਗੌਰ ਕਰਿਓ। ਜਿਹੜੇ ਮੁੰਡੇ ਨਸ਼ੇਰੀਏ ਆ ਪਿੰਡਾਂ ਦੇ ਜਾਂ ਕਿੱਦਾਂ ਨਾ, ਉਹਨਾਂ ਨੂੰ ਵਿਚੋਲੇ ਇਹੀ ਕਹਿ ਦਿੰਦੇ ਆ, ਰਿਸ਼ਤੇਦਾਰੀਆਂ ਵੀ ਵਿੱਚ ਇਨਵੋਲਵ ਹੋ ਜਾਂਦੀਆਂ ਆ ਕਿ ਮੁੰਡਾ ਬਹੁਤ ਜ਼ਮੀਨ ਜਾਇਦਾਦ ਆ ਮੁੰਡੇ ਦੇ ਕੋਲ ਬਹੁਤ, ਹੈ ਨਾ, ਬਹੁਤ ਵੱਡਾ ਘਰ ਬਾਰ ਆ, ਬਹੁਤ ਵੱਡੇ ਬੰਦੇ ਆ ਪਿੰਡ ਦੇ ਇਹ, ਹੈ ਨਾ। ਸੋ ਮੇਨ ਜਿਹੜੀ ਗੱਲ ਆ ਉਹ ਛੁਪਾ ਲੈਂਦਾ ਹੈ ਵਿਚੋਲਾ ਕਿ ਮੁੰਡਾ ਇੱਕ ਤਰ੍ਹਾਂ ਦਾ ਨਸ਼ੇਰੀਆ ਆ, ਨਾ ਕੋਈ ਕੰਮ ਕਰਦਾ ਨਾ ਕਾਰ ਕਰਦਾ ਆ। ਜਦੋਂ ਵੀ ਤੁਸੀਂ, ਮੈਂ ਕਹਿੰਦੀ ਆ, ਜਦੋਂ ਵੀ ਕਿਸੇ ਕੁੜੀ ਤੁਸੀਂ ਵਿਆਹਣੀ ਆ, ਤੁਸੀਂ ਪਹਿਲਾਂ ਮੁੰਡੇ ਦੀ ਜ਼ਮੀਨ ਜਾਇਦਾਦ ਨਹੀਂ, ਮੁੰਡੇ ਬਾਰੇ ਪਤਾ ਕਰੋ ਕਿ ਮੁੰਡਾ ਕਿੱਦਾਂ ਦਾ ਆ, ਹਨਾ। ਦੇਖੋ, ਜ਼ਮੀਨ ਜਾਇਦਾਦ ਭਾਵੇਂ ਜਿੰਨੀ ਮਰਜ਼ੀ ਹੋਵੇ, ਜੇ ਮੁੰਡਾ ਨਹੀਂ ਸਹੀ ਹੈਗਾ ਨਾ, ਜ਼ਮੀਨ ਜਾਇਦਾਦ ਦਾ ਤੁਸੀਂ ਕੀ ਕਰਨਾ ਆ, ਹਨਾ। ਮੁੰਡਾ ਸਹੀ ਹੋਊਗਾ, ਉਹ ਆਪਣੀ ਮਿਹਨਤ ਕਰਕੇ ਉਹ ਜ਼ਮੀਨ ਜਾਇਦਾਦ ਫੇਰ ਬਣਾ ਲਊਗਾ, ਹਨਾ। ਜੇ ਮੁੰਡਾ ਖਰਾਬ ਹੋਊਗਾ, ਜ਼ਮੀਨ ਜਾਇਦਾਦ ਸਾਰੀ ਨਿਕਲ ਜਾਣੀ ਹੈ ਤੁਹਾਡੇ ਹੱਥੋਂ। ਸੋ ਵਿਚੋਲਿਆਂ ਦਾ ਵੀ ਬਹੁਤ ਵੱਡਾ ਹੱਥ ਹੁੰਦਾ ਹੈ, ਜਿਹੜੇ ਇੱਧਰ ਇੱਧਰ ਦੀਆਂ ਗੱਲਾਂ ਛੁਪਾ ਕੇ ਉਹ ਰਿਸ਼ਤੇ ਕਰਦੇ ਆ। ਹੁਣ ਦੇਖੋ, ਮਿੰਦੋ ਮੇਰੇ ਘਰ ਆਈ ਸੀਗੀ ਮੇਰੇ ਮੁੰਡੇ ਨੀਟੇ ਦਾ ਰਿਸ਼ਤਾ ਕਰਨ। ਮੇਰਾ ਮੁੰਡਾ ਇੱਕ ਨੰਬਰ ਦਾ ਨਸ਼ੇਰੀਆ, ਉਹਦਾ ਬਾਪੂ ਪੂਰਾ ਹੋ ਗਿਆ, ਹਨਾ, ਅੱਸੀ ਕਿੱਲੇ ਜ਼ਮੀਨ ਸੀਗੀ, ਸਾਰੀ ਵੇਚ ਕੇ ਨਸ਼ਿਆਂ 'ਚ ਪੈ ਗਿਆ। ਤਿੰਨ ਮੇਰੀਆਂ ਧੀਆਂ ਆਪਣੇ ਘਰ ਸੁਖੀ ਆ। ਮੈਂ ਜੇ ਸੋਚਾਂ ਮੇਰੀ ਸਾਂਭ ਸੰਭਾਲ ਕਰਨ ਨੂੰ, ਘਰ ਦਾ ਸੰਭਾਲ ਨੂੰ ਮੇਰਾ ਮੁੰਡਾ ਕੱਲਾ ਕੱਲਾ, ਮੈਂ ਕੋਈ ਵੀ ਕੁੜੀ ਲਿਆ ਸਕਦੀ ਆ, ਮੈਂ ਕਿਉਂ ਕਿਸੇ ਦੀ ਕੁੜੀ ਲੈ ਕੇ ਆਵਾਂ, ਹਨਾ। ਕੋਈ ਕਈ ਵਾਰ ਸੱਸਾਂ ਇਹ ਵੀ ਕਰਦੀਆਂ ਆ ਕਿ ਮੁੰਡਾ ਸਾਡਾ ਜਿੱਦਾਂ ਦਾ ਮਰਜ਼ੀ ਆ, ਅਸੀਂ ਕੱਲੀਆਂ ਆ, ਸਾਨੂੰ ਸਾਂਭਣ ਵਾਸਤੇ ਕੋਈ ਨੌਕਰਾਣੀ ਲੈ ਆਉਂਦੇ ਆ ਘਰ 'ਚ, ਕੋਈ ਲੈ ਆਉਂਦੇ ਆ ਨਾ ਘਰ 'ਚ। ਸੋ ਉਹ ਬਹੁਤ ਜਿਹੜੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਇਹ ਮੇਰੀ ਰੀਲ ਦੇਖੂਗੀਆਂ, ਹਨਾ, ਸੋ ਪਲੀਜ਼ ਇੱਦਾਂ ਦਾ ਕੰਮ ਨਾ ਕਰੋ ਕਿ ਤੁਹਾਡੇ ਮੁੰਡੇ ਨਸ਼ੇਰੀਏ ਆ, ਸ਼ਰਾਬੀ ਆ, ਕੰਮਕਾਰ ਨਹੀਂ ਕਰਦੇ, ਵਿਹਲੜ ਆ, ਕਿ ਤੁਸੀਂ ਪੂਰਾ ਆਪਣਾ ਮਹਿਲਾਂ ਦੀ ਸਫਾਈ ਕਰਨ ਵਾਸਤੇ, ਤੁਹਾਡੀ ਕੇਅਰ ਕਰਨ ਵਾਸਤੇ ਤੁਸੀਂ ਇੱਕ ਨੌਕਰਾਣੀ ਦੀ ਭਾਲ ਕਰਦੇ ਆ। ਸੋ ਇੱਦਾਂ ਨਾ ਕਰੋ। ਹਰ ਇੱਕ ਦੇਖੋ, ਹਰ ਇੱਕ ਮਾਂ ਬਾਪ ਨੂੰ ਇੱਕ ਚਾਅ ਹੁੰਦਾ ਕਿ ਮੇਰੀ ਧੀ, ਜੇ ਮੈਂ ਗਰੀਬ ਆ, ਮੇਰੀ ਧੀ ਗਾਹਾਂ ਜਿੱਥੇ ਵੀ ਜਾਵੇ ਰਾਜ ਕਰੇ, ਹਨਾ। ਸੋ ਇੱਦਾਂ ਦਾ ਕੰਮ ਬਿਲਕੁਲ ਵੀ ਨਾ ਕਰੋ। ਤੁਸੀਂ ਆਪਣੀਆਂ ਧੀਆਂ ਨੂੰ ਵੀ, ਹੈ ਨਾ, ਇਹੀ ਸੋਚਦੇ ਆ ਕਿ ਸਾਡੀ ਧੀ ਵੀ ਵਧੀਆ ਘਰ ਜਾਵੇ। ਸੋ ਸਭ ਦੀਆਂ ਧੀਆਂ ਨੂੰ ਆਪਣੀਆਂ ਧੀਆਂ ਸਮਝੋ। ਜੇ ਇਹ ਵਿਚੋਲੇ, ਜੇ ਜਿੱਥੋਂ ਇਹ ਵਿਚੋਲੇ ਬੰਦ ਹੋ ਗਏ ਨਾ ਇਹ ਕੰਮ ਕਰਨ ਨੂੰ, ਜਦੋਂ ਵੀ ਕਿਸੇ ਦਾ ਰਿਸ਼ਤਾ ਆਇਆ ਨਾ, ਸਭ ਤੋਂ ਪਹਿਲਾਂ ਇਹ ਨਹੀਂ ਕਹਿਣਾ ਮੁੰਡੇ ਦੀ ਕਿੰਨੀ ਜ਼ਮੀਨ ਆ, ਸਭ ਤੋਂ ਪਹਿਲਾਂ ਇਹ ਦੇਖੋ ਕਿ ਮੁੰਡਾ ਕੰਮ ਕਰਦਾ ਆ, ਮੁੰਡਾ ਆਪਣੇ ਹੱਥੀਂ ਮਿਹਨਤ ਕਰਦਾ ਆ, ਪੈਸਾ ਧੇਲਾ ਦਿੰਦਾ ਆ ਘਰ, ਤਾਂ ਕਿ ਜਿਹੜੀ ਉਹਨਾਂ ਦੀ ਪਰਿਵਾਰ ਬਣੂਗਾ, ਉਹਦੀ ਪਰਵਰਿਸ਼ ਕਰ ਸਕਦਾ ਉਹ, ਫੇਰ ਰਿਸ਼ਤਾ ਕਰਿਓ। ਹੁਣ ਮੀਨਦੋ ਤਾਂ ਮੇਰੇ ਘਰੋਂ ਸੜ ਭੁੱਜ ਕੇ ਚਲ ਗਈ ਆ। ਹੁਣ ਮੈਂ ਦੇਖ ਹੁਣ ਦੇਖਿਓਗਾ ਕਿ ਉਹ ਆਪਣੀ ਨੂੰਹ ਦਾ ਨੂੰਹ ਨਾਲ ਜਾ ਕੇ ਕੀ ਗੱਲਾਂ ਕਰਦੀ ਆ। ਹੁਣ ਇਹ ਦੇਖਦੇ ਆ, ਕਿਉਂਕਿ ਮੀਨਦੋ ਦੀ ਨੂੰਹ ਵੀ ਖੁਸ਼ ਨਹੀਂ ਹੈਗੀ। ਉਹਨੇ ਵੀ ਆਪਣੇ ਸ਼ਰਾਬੀ ਕੁਆਬੀ ਜੁਹੇਰੀਏ ਮੁੰਡੇ ਦੇ ਨਾਲ ਵਿਚਾਰੀ ਕੁੜੀ ਵਿਆਹਤੀ, ਜਿਹੜੀ ਕੁੜੀ ਐਨੀ ਆਈਲਟਸ ਕੀਤਾ ਸੀ ਵਿਚਾਰੀ ਨੇ, ਉਹਨੇ ਬਾਹਰ ਜਾਣਾ ਸੀਗਾ ਹਨਾ, ਉਹਦਾ ਚਾਅ ਸੀ। ਬਹੂ, ਮੈਨੂੰ ਇੱਕ ਗੱਲ ਦੱਸ, ਮੈਂ ਤੈਨੂੰ ਇੱਕ ਗੱਲ ਪੁੱਛਣੀ ਆ। ਮੈਂ ਸਰਪੰਚਣੀ ਦੇ ਘਰ, ਤੈਨੂੰ ਮੈਂ ਕਿਹਾ ਸੀ ਨਾ, ਟੋਕਿਆ ਸੀ ਨਾ ਵੀ ਮੈਨੂੰ ਪਿੱਛੋਂ ਟੋਕੀ ਨਾ। ਮੈਂ ਸਰਪੰਚਣੀ ਦੇ ਘਰ ਗਈ ਸੀ ਨੀਟੇ ਦਾ ਰਿਸ਼ਤਾ ਲੈ ਕੇ। ਉਹ ਜਿਹੜੇ ਆਪਣੇ ਨਾਲ ਦੇ ਪਿੰਡ ਦੀ ਕੁੜੀ ਨਹੀਂ ਹੈਗੀ, ਜਿਹੜੀ ਕਹਿੰਦੇ ਆ ਪੰਦਰਾਂ ਸੋਲਾਂ ਕਲਾਸਾਂ ਕੀਤੀਆਂ, ਹੁਣ ਉਹ ਨਰਸਿੰਗ ਨੂਰਸਿੰਗ ਕਰਦੀ ਆ। ਹੈਂ, ਮੈਂ ਨਾ ਇੰਨੀ ਕੁੱਤੇ ਖਾਣੀ ਕੀਤੀ ਸਰਪੰਚਣੀ ਨੇ, ਇੰਨੀ ਕੁੱਤੇ ਖਾਣੀ ਕੀਤੀ। ਆਖੇ ਕਹਿੰਦੀ ਤੇ ਤੂੰ ਕਹਿੰਦੀ ਫਰਜ਼ੀ ਰਿਸ਼ਤੇ ਕਰਾਨੀ ਆ, ਤੂੰ ਝੂਠ ਤੂਫਾਨ ਬੋਲ ਕੇ ਰਿਸ਼ਤੇ ਕਰਾਨੀ ਆ। ਕਦੋਂ ਮੈਂ ਝੂਠ ਤੂਫਾਨ ਬੋਲ ਕੇ ਰਿਸ਼ਤੇ ਕਰਾਨੇ ਆ? ਹੈਂ, ਮੈਂ ਉਹ ਉਹਨਾਂ ਨੂੰ ਇਹੀ ਕਿਹਾ ਸੀ ਵੀ ਅੱਸੀ ਕਿੱਲੇ ਜ਼ਮੀਨ ਆ ਮੁੰਡੇ ਦੀ, ਸਰਪੰਚਣੀ ਦਾ ਮੁੰਡਾ ਕੱਲਾ ਕੱਲਾ। ਨਾਲ ਮੈਨੂੰ ਉਹ ਕਹਿੰਦੀ ਵੀ ਤੇਰੀ ਨੂੰਹ ਕਿਹੜਾ ਖੁਸ਼ ਆ, ਤੂੰ ਕੋਈ ਗੱਲ ਕੀਤੀ ਆ ਕਿਸੇ ਕੋਲ? ਮੈਨੂੰ ਕਹਿੰਦੀ ਤੇਰਾ ਮੁੰਡਾ ਵੀ ਨਸ਼ੇਰੀਆ ਆ। ਮੈਂ ਕਿਹਾ ਮੇਰੀ ਨੂੰਹ ਘਰ ਆ ਕੇ ਦੇਖਿਓ ਕਿ ਕਾਹਦੀ ਕਮੀ ਆ, ਰੋਟੀ ਪਾਣੀ ਖਾਂਦੀ ਤਿੰਨ ਟਾਈਮ, ਕਾਹਦੀ ਕਮੀ ਆ ਮੇਰੀ ਨੂੰਹ ਨੂੰ? ਤੂੰ ਦੱਸ ਤੈਨੂੰ ਕਾਹਦੀ ਕਮੀ ਆ, ਤੂੰ ਮੈਨੂੰ ਕਦੀ ਕੁਛ ਦੱਸਿਆ? ਮੰਮੀ, ਤੁਸੀਂ ਮੇਰੇ ਨਾਲ ਕਦੀ ਕੋਈ ਦੁੱਖ ਸੁੱਖ ਨਹੀਂ ਕੀਤਾ। ਮੈਂ ਜਦ ਦੀ ਵਿਆਹ ਵਿਆਹ ਕੇ ਆਈ ਹਾਂ, ਤੁਸੀਂ ਮੇਰੇ ਕੋਲ ਕਦੀ ਨਹੀਂ ਬੈਠੇ। ਸਾਰਾ ਦਿਨ ਮੈਂ ਘਰ ਦਾ ਕੰਮ ਹੀ ਕਰਦੀ ਰਹੀ ਹਨਾ। ਮੇਰੇ ਵਿਆਹ ਨੂੰ ਅੱਜ ਪੰਜ ਸਾਲ ਹੋ ਗਏ, ਤੁਹਾਡੇ ਪੁੱਤ ਨੇ ਮੈਨੂੰ ਕਦੀ ਕਦੀ ਨਹੀਂ ਕਿਹਾ, ਕੋਈ ਕਦੀ ਗੱਲ ਨਹੀਂ ਕੀਤੀ ਕਿ ਚੱਲ ਮੈਂ ਤੈਨੂੰ ਆਹ ਲੈ ਦਿੰਦਾ ਜਾਂ ਮੈਂ ਆਹ ਲੈ ਦਿੰਦਾ ਆ। ਮੇਰੇ ਮਾਂ-ਬਾਪ ਨੇ ਵੀ, ਮੰਮੀ ਤੁਸੀਂ ਮੇਰੇ ਮਾਂ-ਬਾਪ ਨੂੰ ਵੀ ਝੂਠ ਬੋਲਿਆ ਸੀਗਾ, ਮੇਰੇ ਪੇਕਿਆਂ ਨੂੰ ਵੀ ਤੁਸੀਂ ਝੂਠ ਤੂਫਾਨ ਬੋਲ ਕੇ ਰਿਸ਼ਤਾ ਕੀਤਾ ਸੀ। ਮੰਮੀ ਜੀ, ਮੈਂ ਇਹ ਗੱਲ ਤੁਹਾਡੇ ਨਾਲ ਕਰਨੀ ਨਹੀਂ ਸੀਗੀ, ਹੁਣ ਜ਼ਿਆਦਾ ਅੱਜ ਤੁਸੀਂ ਪੁੱਛਦੇ ਆ ਤਾਂ ਮੈਂ ਤੁਹਾਨੂੰ ਅੱਜ ਤੁਹਾਡੇ ਨਾਲ ਇਹ ਗੱਲ ਕਰਦੀ ਆ। ਮੇਰੇ ਮਾਂ-ਬਾਪ ਨੇ ਮੈਨੂੰ ਇਹੀ ਕਿਹਾ ਸੀ ਕਿ ਚੱਲ ਧੀਏ ਜੋ ਹੋਣਾ ਸੀ ਹੋ ਗਿਆ। ਮੇਰੇ ਮਾਂ-ਬਾਪ ਦੇ ਵੀ ਬਹੁਤ ਚਾਅ ਸੀਗੇ। ਮੇਰੇ ਡੈਡੀ ਨੇ ਸਾਨੂੰ ਚਾਰ ਭੈਣਾਂ ਨੂੰ ਪਤਾ ਨਹੀਂ ਕਿੱਦਾਂ ਇੰਨੀ ਮੁਸ਼ਕਿਲ ਨਾਲ ਪੜ੍ਹਾਇਆ ਕਿ ਤੁਹਾਡੇ ਵਿਆਹ ਵਧੀਆ ਘਰਾਂ 'ਚ ਹੋ ਜੂਗੇ, ਚੱਲ ਅਸੀਂ ਤਾਂ ਗਰੀਬੀ ਕੱਟੀ ਆ, ਤੁਹਾਨੂੰ ਗਾਹਾਂ ਵਧੀਆ ਸੌਖੇ ਪਰਿਵਾਰ ਮਿਲ ਜੂਗਾ, ਪੜ੍ਹੀਆਂ ਲਿਖੀਆਂ ਤੁਸੀਂ ਹੈਗੀਆਂ ਆ ਹੈ ਨਾ। ਮੇਰੇ ਮਾਂ ਬਾਪ ਨੇ ਪਤਾ ਨਹੀਂ ਕਿੱਦਾਂ ਸਾਨੂੰ ਪੜ੍ਹਾਇਆ, ਆਈਲਟ ਕਰਾਈ। ਮੇਰੇ ਮਾਂ ਬਾਪ ਨੇ ਤਾਂ ਇਹੀ ਕਿਹਾ ਸੀਗਾ ਸਾਨੂੰ, ਜਿਹਨੇ ਦੱਸ ਪਾਈ ਸੀ ਉਹਨੇ ਇਹੀ ਕਿਹਾ ਸੀ ਕਿ ਵਿਚੋਲੇ ਨੂੰ ਦੱਸਤਾ ਕਿ ਕੁੜੀ ਨੇ ਆਈਲਟ ਕੀਤੀ ਹੋਈ ਆ, ਕਿ ਕੁੜੀ ਬਾਹਰ ਜਾਣਾ ਚਾਹੁੰਦੀ ਆ। ਔਰ ਮੈਂ ਮੰਮੀ ਜੀ ਜਿੱਦਾਂ ਮੇਰਾ ਹੁਣ ਹਾਲ ਹੈ, ਮੈਂ ਇੱਦਾਂ ਥੋੜ੍ਹਾ ਸੀਗੀ ਪਹਿਲਾਂ। ਜੇ ਤੁਹਾਨੂੰ ਮੇਰਾ ਹਾਲ ਦੇਖ ਕੇ ਵੀ ਨਹੀਂ ਪਤਾ ਲੱਗਦਾ ਕਿ ਮੈਂ ਸੌਖੀ ਹਾਂ ਜਾਂ ਦੁਖੀ ਹਾਂ ਜਾਂ ਕੀ ਹਾਂ, ਹੈ ਨਾ। ਮੰਮੀ ਮੈਂ ਸਾਰਾ ਦਿਨ ਪੰਜ ਸਾਲ ਮੈਨੂੰ ਪਤਾ ਨਹੀਂ ਪੰਜ ਸਾਲ ਦੇ ਵਿੱਚ ਮੈਂ ਕਿੱਦਾਂ ਰਹੀ ਹਾਂ ਇੱਥੇ, ਹੈ ਨਾ। ਮੈਂ ਨਾ ਕੋਈ ਤੁਹਾਤੋਂ ਕੱਪੜੇ ਲੀੜੇ ਦੀ ਮੰਗ ਕੀਤੀ ਆ, ਗਲ ਮੇਰਾ ਖਾਲੀ ਆ, ਟੁੰਬਾਂ ਮੇਰੀਆਂ ਤੁਹਾਡੇ ਪੁੱਤ ਨੇ ਵੇਚ ਦਿੱਤੀਆਂ, ਮੈਂ ਕਦੀ ਆਪਣੇ ਮਾਂ-ਬਾਪ ਨੂੰ ਨਹੀਂ ਦੱਸਿਆ। ਔਰ ਮੇਰਾ ਵੀ ਮ- ਮੰਮੀ, ਮੇਰਾ ਵੀ ਬਹੁਤ ਸੁਪਨਾ ਸੀਗਾ। ਮੈਂ ਇੰਨੀ ਰਾਤਾਂ ਨੂੰ ਰਾਤਾਂ ਨੂੰ ਜਾਗ ਜਾਗ ਕੇ ਮੈਂ ਪੜ੍ਹਾਈ ਕੀਤੀ ਸੀਗੀ ਕਿ ਮੈਂ ਆਈਲਟ ਕੀਤੀ ਆ, ਕਿ ਮੈਂ ਆਪਣੇ ਪਰਿਵਾਰ 'ਚੋਂ ਮੇਰਾ ਕੋਈ ਭਰਾ ਨਹੀਂ ਸੀਗਾ, ਮੈਂ ਚੌਥੀ ਸੀਗੀ, ਹੈ ਨਾ। ਚਾਰ ਭੈਣਾਂ ਸੀਗੀਆਂ, ਸਭ ਤੋਂ ਮੈਂ ਵੱਡੀ ਮੈਂ ਸੀਗੀ। ਮੈਨੂੰ ਇਹੀ ਸੀਗਾ ਕਿ ਮੈਂ ਇਹੀ ਸੋਚਦੀ ਸੀਗੀ ਕਿ ਮੇਰੇ ਬਾਪ ਨੇ ਇੰਨੀ ਮਿਹਨਤ ਕਰਕੇ ਮੈਨੂੰ ਪਾਲਿਆ, ਮੈਂ ਆਈਲਟ ਕਰਕੇ ਔਖੇ ਸੌਖੇ ਮੈਂ ਆਈਲਟ ਕਰਕੇ, ਮੈਂ ਰਾਤ ਨੂੰ ਲੋਕਾਂ ਦੇ ਘ- ਘਰਾਂ 'ਚ ਕੰਮ ਕਾਰ ਕਰਕੇ ਮੈਂ, ਮੇਰੀਆਂ ਭੈਣਾਂ ਨੇ, ਮੈਂ ਆਈਲਟ ਕੀਤਾ ਕਿ ਚਲੋ ਕਹਿੰਦੇ ਸੀਗੇ, ਵਿਚੋਲਾ ਕਹਿੰਦਾ ਸੀ ਕਿ ਮੁੰਡਾ ਬਾਹਰ ਲੈ ਜਾਊਗਾ। ਮੈਨੂੰ ਇਹ ਸੀਗਾ ਕਿ ਚੱਲ ਇੱਥੇ ਦੀ ਕਮਾਈ ਦਾ ਤਾਂ ਕੁਛ ਨਹੀਂ ਹੁੰਦਾ, ਬਾਹਰ ਮੈਂ ਕਮਾਈ ਇੰਨੀ ਕਰੂੰਗੀ ਕਿ ਮੈਂ ਆਪਣੇ ਬਾਪ ਨੂੰ ਪੁੱਤ ਪੁੱਤ ਦੀ ਕਮੀ ਨਹੀਂ ਹੋਣ ਦਊਂਗੀ। ਪਰ ਮੰਮੀ, ਮੈਂ ਇੱਥੇ ਤੁਸੀਂ ਮੈਨੂੰ ਇੱਥੇ ਫਸਾ ਦਿੱਤਾ ਇੱਕ ਤਰ੍ਹਾਂ ਦਾ ਵਿਚੋਲਿਆਂ ਨੇ, ਹੈ ਨਾ। ਮੈਂ ਬਿਲਕੁਲ ਵੀ ਤੁਸੀਂ ਇਹ ਨਹੀਂ ਕਿਹਾ ਕਿ ਇਹ ਪੜ੍ਹੀ ਲਿਖੀ ਆ। ਜੇ ਤੁਸੀਂ ਅੱਜ ਆਪਣੇ ਪੁੱਤ ਬਾਰੇ ਉਸ ਸਰਪੰਚਣੀ ਵਾਂਗਰ ਆਪਣੇ ਪੁੱਤ ਬਾਰੇ ਵਿਆਹ ਨੂੰ ਤੋਂ ਨਾ ਕਰ ਦਿੰਦੇ ਨਾ, ਤੇ ਮੰਮੀ ਮੇਰੀ ਜ਼ਿੰਦਗੀ ਬਰਬਾਦ ਨਾ ਹੁੰਦੀ। ਮੇਰੀ ਮੰਮੀ ਜ਼ਿੰਦਗੀ ਬਰਬਾਦ ਨਾ ਹੁੰਦੀ ਇੱਦਾਂ, ਜੇ ਤੁਸੀਂ ਉਸ ਸਰਪੰਚਣੀ ਵਾਂਗਰ ਆਪਣੇ ਪੁੱਤ ਦਾ ਵੀ ਵਿਆਹ ਨਾ ਕਰਦੇ। ਹਾਂ ਦੇਖੋ, ਮੈਂ ਤੁਹਾਨੂੰ ਕਿਸ ਪਾਸੋਂ ਲੱਗਦੀ ਹਾਂ ਕਿ ਮੈਂ ਵਿਆਹੀਓ ਹਾਂ, ਕਿਸ ਪਾਸੋਂ ਲੱਗਦੀ ਹਾਂ ਮੈਂ ਤੁਹਾਨੂੰ ਵਿਆਹੀਓ ਹਾਂ। ਸੋ ਮੰਮੀ, ਕਦੇ ਵੀ ਇੱਦਾਂ ਝੂਠ ਤੂਫਾਨ ਬੋਲ ਕੇ ਰਿਸ਼ਤਾ ਨਾ ਕਰੋ ਕਿਸੇ ਧੀ ਦਾ। ਮੇਰੇ ਨਾਲ ਤਾਂ ਜੋ ਹੋਣਾ ਸੀ ਹੋ ਗਿਆ, ਮੁਕੱਦਰ ਨੇ ਜੋ ਕਰਨਾ ਸੀ ਮੇਰੇ ਨਾਲ ਕਰਤਾ। ਹੁਣ ਕਿਸੇ ਦੀ ਧੀ ਦਾ ਇੱਦਾਂ ਨਾ ਕਰਿਓ ਕਦੇ ਵੀ ਕਿਸੇ ਨੂੰ ਝੂਠ।
ਘਰ ਦੋ ਦਿੱਤੇ ਆਪਣਾ ਤਾਂ ਇੱਕ ਵੀ ਨਹੀਂ। ਕੈਸੀ ਲਿਖੀ ਕੁੜੀਆਂ ਦੀ ਜ਼ਿੰਦਗੀ, ਘਰ ਦੋ ਦਿੱਤੇ ਆਪਣਾ ਤਾਂ ਇੱਕ ਵੀ ਨਹੀਂ।
ਦੀਆਂ ਇਹ ਧੀਆਂ ਘਰ ਦੀਆਂ ਰੌਣਕਾਂ, ਧੀਆਂ ਘਰ ਦੀਆਂ ਰੌਣਕਾਂ, ਧੀਆਂ ਨਾਲ ਰੌਣਕਾਂ ਜੱਗ ਦੀਆਂ ਵੇ। ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ ਲੱਗਦੀਆਂ, ਹੱਸਦੀਆਂ ਚੰਗੀਆਂ ਲੱਗ।